ਲਓ ਵੀ ਮਿੱਤਰ ਪਿਆਰੋ, ਅੱਜ ਵਿਹਲੇ ਬੈਠੇ ਸੀਗੇ, ਬੇਬੇ ਦੀ ਇੰਟਰਵਿਊ ਲੈਣੇ ਆ ਨਵੀਆਂ ਤੇ ਪੁਰਾਣੀਆਂ ਨੂੰਹਾਂ ਬਾਰੇ। ਤਾਂ ਬੇਬੇ, ਜਿਹੜੀਆਂ ਪੁਰਾਣੀਆਂ ਨੂੰਹਾਂ ਹੁੰਦੀਆਂ ਸੀ, ਉਹਨਾਂ ਬਾਰੇ ਤੇ ਅੱਜ ਦੀਆਂ ਨੂੰਹਾਂ ਬਾਰੇ ਤੁਸੀਂ ਸਾਨੂੰ ਫਰਕ ਦੱਸਣਾ ਵੀ ਕੀ ਫਰਕ ਹੈ।
ਹਾਂ ਬਈ। ਹਾਂਜੀ, ਫਰਕ ਜਿਹੜੀਆਂ ਪੁਰਾਣੀਆਂ ਨੂੰਹਾਂ ਉਹ ਆਪਦਾ ਡਰਦੀਆਂ ਸੀਗੀਆਂ ਆਪਦੀਆਂ ਸੱਸਾਂ ਤੋਂ।
ਅੱਛਾ ਜੀ।
ਤੇ ਕੰਮ ਕਰਦੀਆਂ ਸੀ ਬਾਹਲਾ। ਤੇ ਜਿਹੜੀਆਂ ਹੁਣ ਦੀਆਂ ਨਵੀਆਂ ਨੂੰਹਾਂ ਨਾ, ਉਹ ਕੁਛ ਨਹੀਂ ਕਰਦੀਆਂ, ਉਹ ਤਾਂ ਫੋਨ ਵੇਖੀ ਜਾਂਦੀਆਂ। ਕੰਮ ਕੁੰਮ ਦਾ ਉਹਨਾਂ ਨੂੰ ਕੋਈ ਸ਼ੌਂਕ ਨਹੀਂ, ਉਹਨਾਂ ਨੂੰ ਫੋਨ ਦਾ ਸ਼ੌਂਕ ਹੈ।
ਤੇ ਜਿਹੜੀਆਂ ਪੁਰਾਣੀਆਂ ਨੂੰਹਾਂ ਸੀ, ਉਹ ਕਿੰਨਾ ਕੀ ਹਿਸਾਬ ਨਾਲ ਕੰਮ ਕਿਵੇਂ ਕਰਦੀਆਂ ਸੀ, ਕੀ ਕੰਮ ਸੀ ਉਹਨਾਂ ਦਾ?
ਹਾਂ, ਤੇ ਉਹਨਾਂ ਦਾ ਕੰਮ ਸੀ ਪਹਿਲਾਂ ਤਾਂ ਪਹਿਲਾਂ ਮੈਂ ਕਰਦੀ ਸਾਂ ਕੰਮ।
ਹਾਂਜੀ।
ਫੇਰ ਮੇਰੀਆਂ ਨੂੰਹਾਂ ਆ ਗਈਆਂ।
ਤੁਸੀਂ ਆਪਦੀ ਸੱਸ ਦੇ ਅੱਗੇ ਕੰਮ ਕੀਤਾ?
ਮੈਂ ਸੱਸ ਅੱਗੇ ਵੀ ਕੰਮ ਕੀਤਾ, ਜਠਾਣੀ ਅੱਗੇ ਵੀ ਕੀਤਾ, ਦਰਾਣੀ ਅੱਗੇ ਵੀ ਕੀਤਾ, ਬਹੁਤ ਕੰਮ ਕੀਤਾ ਮੈਂ। ਤੇ ਹੁਣ ਵੇਖੀ ਨਾ ਜਿਹੜੀਆਂ ਹੁਣ ਨੂੰ ਮੇਰੀਆਂ ਨੂੰਹਾਂ ਆ ਗਈਆਂ, ਮੇਰੀਆਂ ਨੂੰਹਾਂ ਨੇ ਪੂਰਾ ਮੇਰੇ ਜਿੰਨਾ ਹੀ ਕੰਮ ਕਰਿਆ। ਬਹੁਤ ਉਹਨਾਂ ਨੇ ਆਏਂ ਨਹੀਂ ਸਰੀਕਾ ਨਹੀਂ ਕਰਿਆ ਵੀ ਮੈਂ ਵੀ ਇਹਨੇ ਕਰ ਲਿਆ, ਮੈਂ ਥੋੜ੍ਹਾ ਕੀਤਾ, ਮੈਂ ਜ਼ਿਆਦਾ ਕੀਤਾ ਨਾ।
ਵੀ
ਬਸ ਜਿਵੇਂ ਮੇਰਾ ਸੁਭਾਅ ਸੀ ਉਵੇਂ ਮੇਰੀਆਂ ਨੂੰਹਾਂ ਦਾ ਸੀਗਾ।
ਤੁਹਾਡੀਆਂ ਨੂੰਹਾਂ ਤੋਂ ਬਾਅਦ ਪੋਤ ਨੂੰਹਾਂ ਕਿਵੇਂ ਦੀਆਂ?
ਹੁਣ ਪੋਤ ਨੂੰਹਾਂ ਜਿਹੜੀਆਂ ਆਈਆਂ ਕੰਮ ਤਾਂ ਕਰਦੀਆਂ, ਪਰ ਉਹਨਾਂ ਨੂੰ ਹਿਸਾਬ ਕਿਤਾਬ ਨਹੀਂ ਵੀ ਕਿਵੇਂ ਕਰਨਾ।
ਜੀ ਕੰਮ ਦਾ ਹਿਸਾਬ ਕਿਤਾਬ ਨਹੀਂ ਆਉਂਦਾ ਇਹਨਾਂ ਨੂੰ।
ਇਹਨਾਂ ਨੂੰ ਹਜੇ ਹਿਸਾਬ ਕਿਤਾਬ ਨਹੀਂ ਆਉਂਦਾ ਗਾ, ਉਹ ਜਿਹਾ ਹਿਸਾਬ ਆਉਂਦਾ ਨਹੀਂ ਵੀ ਜਿਵੇਂ ਪੁਰਾਣੀਆਂ ਨੂੰਹਾਂ ਕੰਮ ਕਰਦੀਆਂ ਸੀ।
ਅੱਛਾ। ਹਾਂਜੀ।
ਉਹ ਐ ਸੱਸ ਦੇ ਮਗਰ ਹੀ ਲੱਗ ਜਾਂਦੇ ਵੀ ਸੱਸ ਸਾਡੀ ਲੜੂਗੀ ਵੀ ਆਹ ਕੰਮ ਨਾ ਕੀਤਾ। ਤੇ ਹੁਣ ਵਾਲੀਆਂ ਕੰਮ ਭਲਾ ਨੂੰਹਾਂ ਸੱਸਾਂ ਆਖੀ ਜਾਣ, ਉਹ ਗੱਲ ਨਹੀਂ ਗੌਲਦੀਆਂ, ਗੱਲ ਨਹੀਂ ਗੌਲਦੀਆਂ ਉਹ।
ਗੱਲ ਨਹੀਂ ਕੋਈ। ਜਿਹੜੀਆਂ ਪੁਰਾਣੀਆਂ ਨੂੰਹਾਂ ਹੁੰਦੀਆਂ ਸੀ, ਉਹ ਸੱਸਾਂ ਤੋਂ ਡਰਦੀਆਂ ਸੀ, ਤੇ ਅੱਜ ਕੱਲ੍ਹ
ਹਾਂ, ਉਹ ਅੱਜ ਕੱਲ੍ਹ ਨੂੰਹਾਂ ਤੋਂ ਡਰਦੀਆਂ ਹੁਣ ਨੂੰਹ, ਅੱਜ ਕੱਲ੍ਹ ਸੱਸਾਂ ਨੂੰਹਾਂ ਤੋਂ ਡਰਦੀਆਂ ਇਸ ਜ਼ਮਾਨੇ 'ਚ।
ਸੱਸਾਂ ਨੂੰਹਾਂ ਤੋਂ ਡਰਦੀਆਂ। ਅੱਛਾ। ਪੁਰਾਣੀਆਂ ਜਦੋਂ ਆਪਾਂ ਪਹਿਲਾਂ ਦੇਖਦੇ ਹਾਂ ਵੀ ਕੋਈ ਟੈਲੀਫੋਨ ਜਾਂ ਮੋਬਾਇਲ ਨਹੀਂ ਹੁੰਦੇ ਸੀ, ਉਦੋਂ ਦਾ ਮਾਹੌਲ ਕਿਵੇਂ ਸੀਗਾ ਵੀ ਜਿਹੜੀਆਂ ਨੂੰਹਾਂ ਸੀ ਉਹ ਤੜਕੇ ਉੱਠਣ ਸਾਰ ਕਿੰਨੇ ਕੁ ਵਜੇ ਉੱਠਦੀਆਂ ਸੀ, ਕੀ ਪਤਾ ਲੱਗਦਾ ਸੀ ਉੱਠਣ ਦਾ?
ਨਾ ਉਦੋਂ ਨਹੀਂ। ਉਹ ਉੱਠਣ ਦਾ ਉਹਨਾਂ ਨੂੰ ਪਤਾ ਲੱਗਦਾ ਸੀ, ਉਹ 4 ਵਜੇ ਉੱਠਦੀਆਂ ਸੀ। ਚਾਹ ਪਾਣੀ ਕਰਕੇ, ਸਾਰਿਆਂ ਨੂੰ ਫੜਾ ਕੇ, ਰੋਟੀ ਬਣਾ ਕੇ, ਆਪਣਾ ਪਸ਼ੂ ਢਾਂਡਾ ਸਾਂਭ ਕੇ, ਪੱਠੇ ਪਾ ਕੇ, ਧਾਰਾਂ ਕੱਢ ਕੇ ਤੇ ਫੇਰ ਉਹ ਆਪਦਾ ਰੋਟੀ ਟੁੱਕ ਬਣਾ ਲੈਂਦੀਆਂ ਸੀ। ਉਹਨਾਂ ਨੂੰ ਐਂ ਪਤਾ ਸੀ ਵੀ ਪਹਿਲਾਂ ਧਾਰਾਂ ਕੱਢਣੀਆਂ, ਪੱਠੇ ਪਾਉਣੇ ਆ। ਹੁਣ ਵਾਲੀਆਂ ਨੂੰ ਐਂ ਨਹੀਂ ਪਤਾ ਵੀ ਪੱਠੇ ਪਹਿਲਾਂ ਪਾਉਣੇ ਆ ਕਿ ਮਗਰੋਂ ਪਾਉਣੇ ਆ, ਪਤਾ ਹੀ ਨਹੀਂ ਇਹਨਾਂ ਨੂੰ, ਪਾ ਹੀ ਨਹੀਂ ਸਕਦੀਆਂ ਇਹ।
ਹੁਣ ਵਾਲੀਆਂ ਤਾਂ ਪਈਆਂ ਰਹਿੰਦੀਆਂ।
ਪਈਆਂ ਸੱਤ ਤੇ ਕੋਈ 6 ਵਜੇ ਉੱਠ ਖੜ੍ਹਦੀ ਹੈ, ਕੋਈ 7 ਵਜੇ ਉੱਠ ਖੜ੍ਹਦੀ।
ਕਿੰਨੇ ਕੁ ਵਜੇ ਉੱਠਦੀਆਂ ਬੇਬੇ ਫਿਰ?
ਜਿਹਦੇ ਬੱਚੇ ਸਕੂਲ ਜਾਂਦੇ ਆ ਉਹ 6 ਵਜੇ ਉੱਠ ਖੜ੍ਹਦੀ ਆ।
ਅੱਛਾ।
ਜਿਹਦੇ ਬੱਚੇ ਨਹੀਂ ਸਕੂਲ ਜਾਂਦੇ ਉਹ 8, 7 ਵੀ, 8 ਵੀ ਵਜਾ ਦਿੰਦੀਆਂ, 7 ਵੀ ਵਜਾ ਦਿੰਦੀਆਂ। ਹਾਂ, ਤੇ ਸ਼ਾਮ ਨੂੰ ਆ ਜਾਂਦੀਆਂ ਛੇ ਛੇ, ਜੇ ਤਾਂ ਚਿੱਤ ਕੀਤਾ ਤਾਂ ਰੋਟੀਆਂ ਲਾਹ ਕੇ ਦਬਾ ਦਬ ਸੁੱਟਤੀਆਂ ਤੇ ਦਬਾ ਦਬ ਚੱਕ ਕੇ ਫੋਨ ਤੇ ਪੱਖੇ ਹੇਠਾਂ
ਅੱਛਾ, ਸ਼ਾਮ ਨੂੰ ਫਿਰ? ਅੱਛਾ, ਫੋਨ ਤੇ ਲੱਗ ਜਾਂਦੀਆਂ।
ਤੇ ਬਸ ਆਪਦਾ ਫੋਨ ਵੇਖ ਲੈਂਦੀਆਂ। ਤੇ ਅਸੀਂ ਮੁੜ ਕੇ ਰੋਟੀਆਂ ਪਕਾਈਆਂ, ਅਸੀਂ ਮੁੜਕਾ ਸੁਕਾਉਂਦੀਆਂ, ਸਾਹ ਲੈਂਦੀਆਂ, ਰੋਟੀਆਂ ਦਾ ਸਾਹ ਲੈਂਦੀਆਂ ਉਹ।
ਅੱਛਾ, ਠੀਕ ਹੈ। ਪਹਿਲਾਂ ਤਾਂ ਬੇਬੇ ਵੀ ਜਿਵੇਂ ਚੁੱਲ੍ਹੇ ਤੇ ਰੋਟੀਆਂ ਲਾਉਂਦੇ ਸੀਗੇ,
ਪਹਿਲਾਂ ਚੁੱਲ੍ਹੇ 'ਤੇ ਰੋਟੀਆਂ ਲਾਉਂਦੇ, ਤੰਦੂਰ 'ਤੇ ਲਾਉਂਦੇ। ਤੇ ਪਹਿਲਾਂ ਨੂੰਹਾਂ ਜੇ ਸੱਸਾਂ ਪਕਾਉਂਦੀਆਂ, ਫਿਰ ਨੂੰਹਾਂ ਉਸੇ ਹਿਸਾਬ ਨਾਲ ਹੀ ਪਹਿਲਾਂ ਪੁਰਾਣੀਆਂ ਤਾਂ ਸੱਸ ਬੰਨੀ ਦੀਆਂ ਹੋ ਜਾਂਦੀਆਂ, ਜਿਵੇਂ ਸਾਡੀ ਸੱਸ ਕੰਮ ਕਰਦੀ ਉਵੇਂ ਮੈਂ ਕਰਾਂ, ਉਵੇਂ ਸਿੱਖ ਜਾਂਦੀਆਂ ਸੀ।
ਉਵੇਂ ਹੀ ਸਿੱਖ ਜਾਂਦੀਆਂ ਸੀ।
ਤੇ ਹੁਣ ਵਾਲੀਆਂ ਤਾਂ ਗਿੱਝੀਆਂ ਗਜਾਈਆਂ ਸਿੱਖੀਆਂ ਸਿਖਾਈਆਂ ਹੀ ਆਉਂਦੀਆਂ,
ਠੀਕ ਠੀਕ ਹੈ। ਗੈਸ ਤੇ ਰੋਟੀਆਂ ਲਾ ਕੇ ਸਿੱਟਤੀਆਂ ਬਸ
ਸਿੱਟਦੀਆਂ ਪਕਾ ਕੇ ਗਿਣ ਕੇ ਗਿਣ ਕੇ ਲਾ ਦਿੰਦੀਆਂ।
ਇਹ ਗਿਣ ਕੇ ਲਾਉਂਦੇ ਆ। ਪਹਿਲਾਂ ਗਿਣ ਕੇ ਨਹੀਂ ਲਾਉਂਦੇ ਸੀ,
ਅਰੇ ਪਹਿਲਾਂ ਅਣਗਿਣਤੀ ਲਾਉਂਦੇ ਸੀ ਰੋਟੀਆਂ, ਕਦੇ ਗਿਣੀਆਂ ਨਹੀਂ ਸੀ।
ਵੀ ਭੈਤਾ ਵੀ ਰਹਿੰਦੀ ਸੀ।
ਹਾਂ ਤੇ
ਪਹਿਲਾਂ ਪਰਿਵਾਰ ਸੀਗਾ ਜਿਹੜਾ ਬੇਬੇ, ਜਿਵੇਂ ਆਪਾਂ ਚੁੱਲ੍ਹੇ ਤੇ ਰੋਟੀਆਂ ਲਾਉਂਦੇ ਸੀ, ਇਕੱਠੇ ਹੋ ਕੇ ਬਹਿੰਦੇ ਸੀ।
ਹਾਂ, ਇਕੱਠੇ ਬਹਿ ਇਕੱਠੇ ਬੰਦੇ।
ਤੇ ਅੱਜ ਕਿਵੇਂ ਆ ਵੀ ਅੱਜ ਦਾ ਮਾਹੌਲ ਕਿੰਨਾ ਫਰਕ ਚੱਲਦਾ?
ਅੱਜ ਦਾ ਮਾਹੌਲ ਹੈ ਜਿਹੜਾ ਤਾਂ ਨਵੀਆਂ ਨੂੰਹਾਂ ਆਈਆਂ, ਉਹ ਚੱਕਦੀਆਂ ਥਾਲ ਤੇ ਅੰਦਰ ਬਹਿ ਜਾਂਦੀਆਂ ਜਾ ਕੇ, ਅੰਦਰ ਵੜ ਕੇ ਰੋਟੀ ਖਾ ਲਈ ਉਹਨੇ, ਉਹ ਆਪਦੇ ਕਮਰੇ 'ਚ ਵੜ ਜਾਂਦੀ, ਉਹ ਆਪਦੇ ਕਮਰੇ 'ਚ ਵੜ ਜਾਂਦੀ ਹੈ, ਅੰਦਰ ਖਾਂਦੀਆਂ ਰੋਟੀ ਬਣਾ ਕੇ।
ਅੱਛਾ, ਅੱਡੋ ਅੱਡੀ ਰੋਟੀ ਖਾਂਦੇ ਆ ਸਾਰੇ। ਸੋ ਨਵੀਆਂ ਨੂੰਹਾਂ ਨੂੰ ਬੇਨਤੀ ਹੈ ਭਾਈ ਗੁੱਸਾ ਨਾ ਕਰਿਓ ਜੇ, ਕਿਉਂਕਿ ਆਪਾਂ ਪੁਰਾਣੇ ਕਲਚਰ ਬਾਰੇ ਤੇ ਨਵੇਂ ਕਲਚਰ ਬਾਰੇ ਗੱਲ ਕਰਦੇ ਹਾਂ, ਵੀ ਪੁਰਾਣੇ ਟਾਈਮ ਬਾਰੇ ਤੇ ਨਵੇਂ ਟਾਈਮ ਬਾਰੇ ਗੱਲ ਕਰਦੇ ਹਾਂ, ਕੋਈ ਵੀ ਇਹ ਵੀ ਮਾਈਂਡ ਨਾ ਕਰੇ ਇਹ ਵੀਡੀਓ ਦਾ।
ਹਾਂ ਹਾਂ ਹਾਂ, ਅਸੀਂ ਤਾਂ ਹਾਂ ਹਾਂ,
ਤੇ ਬੇਬੇ ਜਿਹੜਾ ਕੰਮ ਉਦੋਂ ਹੁੰਦਾ ਸੀ, ਉਦੋਂ ਤੁਹਾਨੂੰ ਵੀ ਪਤਾ ਵੀ ਕਾਫੀ ਜ਼ਿਆਦਾ ਆਪਾਂ ਪਸ਼ੂ ਰੱਖਦੇ ਸੀਗੇ, ਆਪਣੇ ਮੱਝਾਂ ਗਾਵਾਂ ਜਿਹੜੀਆਂ ਹੁੰਦੀਆਂ ਸੀਗੀਆਂ, ਵੀ ਉਹ ਸਾਰਾ ਕੰਮ ਸੱਸਾਂ ਕਰਦੀਆਂ ਸੀ ਕਿ ਨੂੰਹਾਂ ਕਰਦੀਆਂ ਸੀ?
ਪਸ਼ੂ ਵਾਧੂ। ਹਾਂ, ਇਹ ਤਾਂ ਨੂੰਹਾਂ ਕਰਦੀਆਂ ਸੀ ਤੇ ਸੱਸਾਂ ਪਹਿਲਾਂ ਨੂੰਹਾਂ ਕਰਦੀਆਂ, ਪੱਠੇ ਨੀਰੇ ਦਾ, ਧਾਰਨ ਡੋਕੇ ਦਾ, ਗੋਹਾ ਕੂੜਾ ਇਹ ਕਰਦੇ।
ਅੱਛਾ, ਪਹਿਲਾਂ ਨੂੰਹਾਂ ਕਰਦੀਆਂ ਸੀ,
ਸੱਸ ਤਾਂ ਜਿਹੜਾ ਵੀ ਦਿਸਦਾ ਵੀ ਆਹ ਭਾਂਡੇ ਪਏ ਮਾਂਜਣ ਵਾਲੇ ਉਹ ਮਾਂਜ ਲਏ, ਕੋਈ ਨਿੱਕਾ ਮੋਟਾ।
ਨਿੱਕਾ ਮੋਟਾ ਕੰਮ। ਤੇ ਪਹਿਲਾਂ ਖੇਤ ਵੀ ਰੋਟੀ ਲਿਜਾਂਦੇ ਸੀਗੇ?
ਤੇ ਤੜਕੇ ਉੱਠ ਕੇ 4 ਵਜੇ ਹਲ ਜੋੜਨਾ, ਹਲ ਜੋੜ ਕੇ ਜਿਹੜਾ ਤਾਂ ਹਲ ਜੋੜ ਕੇ ਉੱਠ ਜਾਂਦਾ ਉਹ ਤਾਂ ਉੱਠ ਜਾਂਦਾ।
ਹਾਂਜੀ।
ਮਗਰੋਂ ਜਿਹੜੀ ਬੁੜੀ ਚਾਹ ਬਣਾ ਕੇ ਦਿੰਦੀ, ਉਹਨੇ ਪਹਿਲਾਂ ਚਾਹ ਬਣਾ ਕੇ ਫੜਾਉਣੀ ਉਹਨਾਂ ਨੂੰ, ਫਿਰ ਆਪਣਾ ਮਧਾਣੀ ਲਾਉਣੀ, ਪੁਰਾਣੇ ਰਿਵਾਜ ਦੀ ਲੱਕੜ ਦੀ ਮਧਾਣੀ ਨਾਲ ਦੁੱਧ ਰਿੜਕਦੀਆਂ, ਖਿੱਚਣ ਵਾਲੀ, ਹਾਂ, ਉਹਦੇ ਦੁੱਧ ਰਿੜਕਦੀਆਂ।
ਅੱਛਾ, ਉਹ ਖਿੱਚਣ ਵਾਲੀ ਜਿਹੜੀ ਹੁੰਦੀ ਸੀ ਰੱਸੀਆਂ ਵਾਲੀ।
ਫਿਰ ਉਹ ਆਪਣਾ ਦੁੱਧ ਰਿੜਕ ਕੇ ਘਿਓ ਕੱਢ ਕੇ ਫਿਰ ਉਹਨਾਂ ਨੇ ਪੱਠੇ ਪਾਉਣੇ ਮਈਆਂ ਨੂੰ, ਮੱਝਾਂ ਨੂੰ ਮੱਠੇ ਪਾ ਕੇ, ਫਿਰ ਉਹਨਾਂ ਨੇ ਮੱਝਾਂ ਦਾ ਪੱਠੇ ਖਾ ਲੈਂਦੀਆਂ, ਉਹ ਆਟਾ ਗੁੰਨ ਲੈਂਦੀ, ਚਟਨੀ ਬਣਾ ਲੈਂਦੀ।
ਠੀਕ। ਹਾਂਜੀ।
ਸਬਜ਼ੀ ਸੁਬਜ਼ੀ ਨਹੀਂ ਕੋਈ ਬਣਾਉਂਦਾ ਸੀ ਪਹਿਲਾਂ।
ਅੱਛਾ ਜੀ। ਪਹਿਲਾਂ।
ਹਾਂ, ਤੇ ਉਹ ਧਾਰਾਂ ਕੱਢ ਕੇ ਫਿਰ ਗੋਹਾ ਕੂੜਾ ਸਿੱਟ ਕੇ, ਫਿਰ ਚਾਹ ਵਾਲੇ ਭਾਂਡੇ ਮਾਂਜ ਕੇ, ਫਿਰ ਆਪਣਾ ਤੰਦੂਰ ਤਪਾ ਕੇ, ਜੋਟੀਆਂ ਜੜ ਕੇ, ਫਿਰ ਖੇਤ ਲੈ ਕੇ ਜਾਂਦੇ ਹਾਲੀ, ਜਿਹਨਾਂ ਦੇ ਹਲ ਜੋੜੇ ਹੁੰਦੇ।
ਅੱਛਾ ਜੀ।
ਹਾਂ, ਤੇ ਉਹ
ਯਾਨੀ ਕਿ ਖੇਤ ਵੀ ਰੋਟੀ ਪਹਿਲਾਂ ਬੁੜੀਆਂ ਫੜਾ ਕੇ ਆਉਂਦੀਆਂ ਸੀ,
ਬੁੜੀਆਂ ਫੜਾ ਕੇ ਆਉਂਦੀਆਂ ਸੀ ਖੇਤ ਰੋਟੀ।
ਵੀ ਇੰਨਾ ਕੰਮ ਸੀ ਬੁੜੀਆਂ ਕੋਲੇ ਪਹਿਲਾਂ।
ਇੰਨਾ ਬੁੜੀਆਂ ਕੋਲ ਕੰਮ ਸੀ, ਸਾਰਾ ਕੰਮ ਕਰਕੇ ਜਾਂਦੀਆਂ, ਆ ਕੇ ਜਿਹੜਾ ਰਹਿੰਦਾ ਹੁੰਦਾ ਆ ਕੇ ਕਰਦੀਆਂ, ਆ ਕੇ ਗੋਹਾ ਕੂੜਾ ਸੁੱਟਦੀਆਂ ਤੇ ਆ ਰਹਿੰਦਾ ਵਾ ਤੜਕੇ ਜਿਹੜਾ ਸੁੱਟ ਲਿਆ ਸੁੱਟਣਾ, ਜਿਹੜਾ ਰਹਿ ਗਿਆ ਉਹ ਮਗਰੋਂ ਸੁੱਟਣਾ।
ਵੀ
11 ਵਜੇ ਮੁੜ ਕੇ ਆਉਂਦੀਆਂ ਰੋਟੀ ਖਵਾ ਕੇ।
ਅੱਜ ਕੱਲ੍ਹ ਤਾਂ ਫਿਰ ਬਾਹਲਾ ਜਾਨ ਸੁੱਖ ਪੈ ਗਈ।
ਹੁਣ ਤਾਂ ਜਮਾਂ ਪੱਖੇ ਤੋਂ ਆਈ ਨਹੀਂ ਹੁੰਦੀਆਂ, ਗਰਮੀ ਲੱਗਦੀ ਆ, ਮੁੜਕਾ ਆ ਗਿਆ, ਸਾਨੂੰ ਤੇਹ ਲੱਗਿਆ ਜੀ, ਅਸੀਂ ਪਾਣੀ ਬਣਾ ਕੇ ਪੀ ਲਈਏ, ਅਸੀਂ ਕੈਸ਼ ਬਣਾ ਕੇ ਪੀ ਲਈਏ।
ਹਾਂਜੀ। ਤਾਂ ਹੀ ਤਾਂ ਬੇਬੇ ਅੱਜ ਕੱਲ੍ਹ ਬਿਮਾਰੀਆਂ ਬਹੁਤ ਵੱਧ ਗਈਆਂ।
ਤੇ ਤਾਂਹੀਓ ਇੰਨੀਆਂ ਬਿਮਾਰੀਆਂ ਲੱਗੀਆਂ ਹੁਣ ਇਹਨਾਂ ਨੂੰ, ਨਵੀਆਂ ਨੂੰ ਦੋਸ ਤੱਕ ਆਈ ਨਹੀਂ, ਇਹਨਾਂ ਨੂੰ ਵੀ ਬਹੁਤ ਤਕਲੀਫ ਆਉਂਦੀ ਆ।
ਨਹੀਂ ਹੋ ਗਈ ਬੇਬੇ?
ਮੇਰੀ ਉਮਰ ਹੋ ਗਈ 75 ਸਾਲ ਦੀ।
75 ਸਾਲ ਤੇ ਵਾਲ ਤੁਹਾਡੇ ਹਜੇ ਵੀ ਕਾਲੇ ਆ।
ਸਾਡੇ ਵਾਲ ਹਜੇ ਵੀ ਕਾਲੇ ਆ।
ਤੇ ਅੱਜ ਕੱਲ੍ਹ ਤਾਂ ਬੱਚੇ ਆ ਜਿਹੜਾ ਲਾ ਲਓ ਵੀ 10 11 12 ਸਾਲਾਂ ਦੇ ਵਿੱਚ ਵੀ ਵਾਲ ਚਿੱਟੇ ਹੋਣ ਲੱਗ ਜਾਂਦੇ।
ਹਾਂ, ਚਿੱਟੇ ਹੋਣ ਲੱਗ ਜਾਂਦੇ ਆ।
ਵੀ ਇਹਦਾ ਕੀ ਰਾਜ ਆ ਜਿਹੜੇ ਤੁਹਾਡੇ ਵਾਲ ਕਾਲੇ ਆ ਹਜੇ ਤੱਕ?
ਹਾਂ, ਤੇ ਮੈਂ ਵੇਖੀ ਨਾ ਸ਼ੁਰੂ ਤੋਂ, ਮੈਂ ਪਹਿਲਾਂ ਸਾਬਣ ਨਾਲ ਹੀ ਨਹਾਉਂਦੀ ਸਾਂ, ਲੀੜੇ ਧੋਣ ਵਾਲੀ ਸਾਬਣ ਨਾਲ ਨਹਾ ਕੇ ਤੇਲ ਲਾ ਲੈਣਾ ਸਰ੍ਹੋਂ ਦਾ।
ਅੱਛਾ ਜੀ, ਸਰ੍ਹੋਂ ਦਾ ਤੇਲ ਲਾ ਲਓ।
ਸਰ੍ਹੋਂ ਮੈਂ ਕਦੇ ਨਹੀਂ ਲੱਲੜ ਪੱਲੜ ਦਾ ਤੇਲ
ਤੇ ਅੱਜ ਕੱਲ੍ਹ ਤਾਂ ਤੇਲ ਹੀ ਬੇਬੇ ਬਹੁਤ ਤਰ੍ਹਾਂ ਦੇ ਆ ਗਏ ਨਾ।
ਉਹ ਜਮਾਂ ਹੀ ਨਹੀਂ ਲਾਇਆ ਮੈਂ।
ਅੱਛਾ ਜੀ,
ਜੇ ਮੈਂ ਲਾ ਵੀ ਲਿਆ ਨਾ ਕਿਤੇ ਭੁੱਲੀ ਚੁੱਕੀ ਨੇ, ਤਾਂ ਮੇਰੇ ਸਿਰ 'ਚ ਤਾਂ ਨਾ ਐਂ ਖੁਰਕ ਹੁੰਦੀ ਜਿਵੇਂ ਜੂਆਂ ਪਈਆਂ ਹੁੰਦੀਆਂ।
ਹਾਂਜੀ, ਠੀਕ।
ਮੇਰੇ ਖੁਰਕ ਹੋਣ ਲੱਗ ਜਾਂਦੀ, ਇੰਨਾ ਸਿਰ 'ਤੇ ਖੁਰਕ ਹੁੰਦੀ ਹੈ ਨਾ, ਐਂ ਕਰਦਾ ਖੜੀ ਜੂਆਂ, ਬਾਹਲਾ ਗੰਦਾ ਜਿਹਾ, ਮੈਨੂੰ ਉਹ ਚੰਗਾ ਨਹੀਂ ਲੱਗਦਾ ਇਹ ਤੇਲ ਤੂਲ ਜਿਹਾ।
ਮੁਸ਼ਕ ਜਿਹਾ ਚੜੀ ਜਾਂਦਾ ਦਾ ਮੁਸ਼ਕ। ਵੀ ਪੁਰਾਣੇ ਜ਼ਮਾਨੇ 'ਚ ਵੀ ਸਰ੍ਹੋਂ ਦਾ ਤੇਲ ਲਾਉਂਦੇ ਸੀ,
ਸਰ੍ਹੋਂ ਤੇਲ ਵਧੀਆ ਘਰ ਦਾ ਕਢਾਇਆ ਹੁੰਦਾ ਸੀ ਤੇ ਆਪਦਾ ਸਿਰ 'ਚ ਮੌਜ ਨਾਲ ਝੱਸ ਲਈਦਾ ਸੀ।
ਅੱਜ ਕੱਲ੍ਹ ਤਾਂ 11 ਸਾਲਾਂ ਦੇ ਬੱਚੇ ਦੇ ਵੀ ਲਾ ਲਓ ਵੀ ਵਾਲ ਚਿੱਟੇ ਹੋ ਜਾਂਦੇ ਆ, ਤੇ ਬੇਬੇ ਦੇ ਹਜੇ ਵਾਲ ਕਾਲੇ ਪਏ ਆ ਪੂਰੇ ਵੀ, ਜਾਣੀ ਕਿ ਆਹ ਦੇਖ ਸਕਦੇ ਹੋ ਤੁਸੀਂ ਵੀ ਕੋਈ ਧੌਲਾ ਨਹੀਂ, ਇੰਨੇ ਜ਼ਿਆਦੇ ਬੇਮਲੂਮੇ ਧੌਲੇ ਜ਼ਰੂਰ ਆਏ ਆ।
ਹਾਂ, ਚਿੱਟੇ ਹੋ ਜਾਂਦੇ ਆ। ਹਾਂ ਹਾਂ, ਇਹ ਵੀ ਹੁਣ ਆਉਣ ਲੱਗਿਆ, ਪਹਿਲਾਂ ਕੋਈ 75 ਸਾਲ ਦੀ ਉਮਰ
75 ਸਾਲ ਦੀ ਬੇਬੇ ਦੇ ਹਜੇ ਤੱਕ ਵਾਲ ਕਾਲੇ ਆ, ਤੇ ਇਹਦਾ ਰਾਜ ਆ ਜੀ ਸਰ੍ਹੋਂ ਦਾ ਤੇਲ ਤੇ ਕੱਪੜੇ ਧੋਣ ਵਾਲੀ ਸਾਬਣ, ਕੋਈ ਕੋਈ ਧੌਲਾ।
ਕਾਲੇ ਆ। ਤੇ ਮੇਰੇ ਮੁੰਡਿਆਂ ਦੇ ਵੀ ਆ ਧੌਲੇ ਆ ਗਏ, ਮੇਰੀਆਂ ਨੂੰਹਾਂ ਦੇ ਵੀ ਧੌਲੇ ਆ ਗਏ ਤੇ ਮੇਰੇ ਨਹੀਂ ਆਏ।
ਵੀ ਬੇਬੇ ਜਿਹੜੀ ਪਹਿਲਾਂ ਆਪਾਂ ਵਾਹੀ ਕਰਦੇ ਸੀ, ਫਸਲ ਬੀਜਦੇ ਸੀਗੇ, ਤੇ ਅੱਜ ਵਾਲੀ ਫਸਲ ਬੀਜਦੇ ਹਾਂ, ਵਾਹੀ ਕਰਦੇ ਆ, ਵੀ ਕੀ ਫਰਕ ਆ ਅੱਜ ਤੇ ਪਹਿਲਾਂ ਵਾਲੇ ਟਾਈਮ 'ਚ?
ਹਾਂ, ਪਹਿਲਾਂ ਵਾਲਾ ਟਾਈਮ, ਹੁਣ ਤਾਂ ਪਹਿਲਾਂ ਵਾਲਾ ਟਾਈਮ ਹਲ ਜੋੜਦੇ ਸੀ, ਵਾਹੀ ਜਾਂਦੇ ਵਾਹਣ ਵਾਹੀ ਜਾਂਦੇ ਬਲਦਾਂ ਨਾਲ, ਬਲਦਾਂ ਨਾਲ ਵਾਹੁੰਦੇ ਸੀ ਤੇ ਵਾਹੀ ਜਾਂਦੇ ਵਾਹੀ ਜਾਂਦੇ, ਜਦੋਂ ਪਾਣੀ ਧਾਣੀ ਆ ਜਾਂਦਾ ਤੇ ਉਦੋਂ ਆਪਦੀ ਫਸਲ ਬੀਜਦੇ ਤੇ ਫਸਲ ਬਹੁਤ ਵਧੀਆ ਹੋ ਜਾਂਦੀ ਸੀ।
ਅੱਛਾ, ਉਹ ਹਲ ਵਾਹੁੰਦੇ ਕਾਹਦੇ ਨਾਲ? ਹਲ ਜਿਹੜਾ ਸੀਗਾ ਪਹਿਲਾਂ ਹਲ ਬਲਦਾਂ ਨਾਲ ਵਾਹੁੰਦੇ ਸੀ।
ਕਿਉਂ ਘੱਟ ਹੀ ਰੇਹ ਪਾਉਣੀ, ਘੱਟ ਹੀ ਸਪਰੇਅ ਕਰਨੀ।
ਅੱਛਾ, ਪਹਿਲਾਂ ਪਾਣੀ ਦੀ ਜਾਣੀ ਕਿ ਕਮੀ ਸੀਗੀ ਕੋਈ
ਤੇ ਕੱਸੀ ਦਾ ਕਮੀ ਸੀ, ਬਸ ਪਾਣੀ ਦੀ ਕੱਸੀ ਦਾ ਪਾਣੀ ਆਉਂਦਾ ਸੀ 8 ਦਿਨਾਂ ਤੋਂ, 8 ਦਿਨਾਂ ਤੋਂ ਵਾਰੀ ਆਉਂਦੀ ਸੀ।
ਅੱਠਾਂ ਦਿਨਾਂ ਦੀ।
ਉਹ ਜਾਂ ਤਾਂ ਟੁੱਟ ਜਾਂਦਾ ਜਾਂ ਖੜ੍ਹ ਜਾਂਦਾ, ਉਹ ਫਿਰ ਆਏ ਨਾ ਉਦੋਂ ਫਸਲ ਦਾ ਤੋੜਾ ਤੱਪਾ ਹੁੰਦਾ ਸੀ, ਹਿਸਾਬ ਦੀਆਂ ਹੀ ਫਸਲਾਂ ਹੁੰਦੀਆਂ ਸੀ।
ਠੀਕ,
ਹੁਣ ਤਾਂ ਥਾਂ ਥਾਂ ਬੋਰ ਲੱਗੇ, ਮੋਟਰਾਂ ਲੱਗੀਆਂ ਤੇ ਪਾਈਪਾਂ ਚਲਾਈਆਂ ਤੇ ਪਾਣੀ ਆਮ ਰਹਿੰਦਾ, ਹੁਣ ਪਾਣੀ ਆਮ ਆ।
ਹਾਂਜੀ। ਪਹਿਲਾਂ ਵਾਲੀ ਫਸਲ ਜਿਹੜੀ ਆਪਾਂ ਬੀਜਦੇ ਸੀ, ਕੰਮ ਕਰਦੇ ਸੀ, ਉਹ ਸੌਖਾ ਸੀ ਕਿ ਹੁਣ ਜਿਵੇਂ ਆਪਾਂ ਮੰਨ ਲਓ ਵੀ ਹੁਣ ਸਾਧਨ ਆ ਗਏ ਵੱਡੇ ਵੱਡੇ, ਟਰੈਕਟਰ ਆ ਗਏ, ਪਹਿਲਾਂ ਸੀਗਾ ਬਲਦਾਂ ਨਾਲ ਵਾਹੁੰਦੇ ਸੀ।
ਹਾਂ ਹਾਂ, ਤੇ ਟਰੈਕਟਰ ਬਲਦਾਂ ਨਾਲ ਇੱਕ ਓੜ ਆਉਣੀ, ਤੇ ਜਿਹੜੇ ਹੁਣ ਟਰੈਕਟਰ ਦੇ ਤਾਂ ਗੇੜਾ ਜਾਣਾ ਅੱਧੇ ਕਿੱਲੇ ਦਾ ਕਿਆਰਾ ਲਈ ਜਾਂਦਾ ਤੇ ਕਿਆਰਾ ਲਈ ਆਉਂਦਾ।
ਅੱਛਾ, ਹਾਂਜੀ, ਕਿਆਰਾ ਲਈ ਆਉਂਦੇ ਵੀ ਸੌਖੀ ਤਾਂ ਹੁਣ ਹੋਈ ਹੈ।
ਤੇ ਸੌਖੀ ਦੁਨੀਆ ਹੁਣ ਸੌਖੀ ਬਥੇਰੀ ਆ, ਪਰ ਹੁਣ ਲੋਕਾਂ ਨੂੰ ਮਹਿੰਗਾਈ ਮਾਰੀ ਜਾਂਦੀ ਆ।
ਠੀਕ, ਮਹਿੰਗਾਈ ਬਹੁਤ ਜ਼ਿਆਦਾ।
ਹਾਂ, ਬਹੁਤ ਜ਼ਿਆਦਾ ਮਹਿੰਗਾਈ ਹੈ।
ਬਾਕੀ ਬੇਬੇ ਪਹਿਲਾਂ ਵਰਤਦੇ ਸੀਗੇ ਲਾ ਲਓ ਵੀ ਘਰ ਦੀਆਂ ਚੀਜ਼ਾਂ ਹੀ ਵਰਤਦੇ ਸੀ ਤੁਸੀਂ ਜ਼ਿਆਦਾ?
ਘਰ ਦੇ ਪਹਿਲਾਂ ਘਰ ਦੀਆਂ ਚੀਜ਼ਾਂ, ਘਰ ਦਾ ਘਿਓ, ਘਰ ਦੀ ਸਬਜ਼ੀ, ਘਰ ਦਾ ਹੀ ਸਾਰਾ ਸਮਾਨ ਹੋਣਾ ਵਧੀਆ, ਦੁੱਧ ਬਾਅਦ ਆਪਦੀਆਂ ਮੱਝਾਂ ਦਾ ਹੋਣਾ। ਹੁਣ ਲੋਕੀ ਦੁੱਧ ਤਾਂ ਡੇਅਰੀਆਂ 'ਚ ਪਾਏ ਆਉਂਦੇ ਆ, ਆਹ ਤੋੜੇ ਦਾ ਦਾ ਰੱਖਦੀ ਆ।
ਠੀਕ, ਹਾਂਜੀ,
ਤੇ ਹੁਣ ਕੋਈ ਇਹ ਕੰਟਰੋਲ ਨਹੀਂ ਗਾ, ਕੋਈ ਪਤਾ ਨਹੀਂ ਵੀ ਕੌਣ ਤਾਂ ਵੇਚਦਾ ਤੇ ਕੌਣ ਰੱਖਦਾ ਤੇ ਕੌਣ ਕੀ ਕਰਦੇ ਆ।
ਯਾਨੀ ਕਿ ਕੋਈ ਕੰਟਰੋਲ ਨਹੀਂ ਗਾ।
ਹੁਣ ਕੋਈ ਕੰਟਰੋਲ ਨਹੀਂ ਆ।
ਵੀ ਯਾਨੀ ਕਿ ਜਿਹੜਾ ਅੱਜ ਕੱਲ੍ਹ ਆਪਾਂ ਦੁੱਧ ਪੀਂਦੇ ਹਾਂ ਡੈਰੀਆਂ ਤੋਂ ਲੈ ਕੇ, ਉਹਦੇ ਨਾਲ ਪਹਿਲਾਂ ਵਾਲਾ ਦੁੱਧ ਜਿਹੜਾ ਆਪਾਂ ਘਰੇ ਪਸ਼ੂ ਰੱਖਦੇ ਉਹ ਤਾਂ 100 ਗੁਣੇ ਚੰਗਾ ਸੀ।
ਡੇਅਰੀਆਂ ਤੋਂ ਉਹ ਤਾਂ ਤੈਨੂੰ ਉਹ ਤਾਂ ਇੱਕ ਚੀਜ਼ ਸੀ ਨਾ, ਉਹ ਤਾਂ ਜਦੋਂ ਬਿਮਾਰੀ ਕੋਈ ਨਹੀਂ ਲੱਗਦੀ ਸੀ।
ਵੀ ਉਦੋਂ ਬਿਮਾਰੀਆਂ ਵੀ ਨਹੀਂ ਇੰਨੀਆਂ ਲੱਗਦੀਆਂ ਸੀ।
ਤੇ ਹੁਣ ਡੇਅਰੀਆਂ ਦਾ ਦੁੱਧ ਪੀ ਲੈਂਦੇ ਹਾਂ, ਮੁੱਲ ਲਿਆ ਕੇ ਪੀ ਲੈਂਦੇ ਹਾਂ ਤੇ ਮੁੱਲ ਦਹੀਂ ਲੈ ਆਉਂਦੇ ਹਾਂ। ਤੇ
ਜਿਹੜੀ ਆ ਲਾਈਟ ਆ ਬੇਬੇ ਵੀ, ਯਾਨੀ ਕਿ ਹੁਣ ਆਪਾਂ ਕੂਲਰ ਦੇ ਮੂਹਰੇ ਬੈਠੇ ਆ, ਇਹ ਤੁਹਾਡੀ ਸੁਰਤ 'ਚ ਸੀਗੀ ਕਿ ਬਾਅਦ ਚ ਆਈ ਹੈ?
ਹਾਂ, ਇਹ ਤਾਂ ਕੱਲ੍ਹ ਪਰਸੋਂ ਆਈਆਂ ਹੈ, ਇਹ ਬਾਅਦ ਚ ਆਈ।
ਵੀ ਇਹ ਬਾਅਦ ਚ ਆਈਆਂ। ਜਦੋਂ ਇਹ ਲਾਈਟ ਆਈ ਆ ਵੀ ਯਾਨੀ ਕਿ ਬਿਜਲੀ ਬਣੀ ਆ ਵੀ ਆਪਣੇ ਪਿੰਡਾਂ 'ਚ ਆਉਣ ਲੱਗੀ ਆ, ਕਦੋਂ, ਕਿੰਨੀ ਕੁ ਉਮਰ ਸੀ ਤੁਹਾਡੀ ਉਸ ਟਾਈਮ?
ਹਾਂ, ਉਦੋਂ ਤਾਂ ਜਦੋਂ ਲਾਈਟ ਆਇਆ, ਬਿਜਲੀ ਵਾਲੇ ਆਏ ਤਾਂ ਕੁਆਰੀ ਸਾਂ ਮੈਂ ਤਾਂ ਉਦੋਂ, ਜਦੋਂ ਬਿਜਲੀ ਆ ਗਈ।
ਤੁਹਾਡੇ ਵਿਆਹ ਤੋਂ ਬਾਅਦ ਆ ਕਿ ਪਹਿਲਾਂ ਆਈ ਹੈ? ਪਹਿਲਾਂ ਆਈ।
ਉਦੋਂ ਮੇਰਾ ਤਾਇਆ ਹੁੰਦਾ ਸੀ, ਮੇਰੇ ਤਾਏ ਨੇ ਪਹਿਲੇ ਨੰਬਰ 'ਤੇ ਮੇਰੇ ਤਾਏ ਨੇ ਬਿਜਲੀ ਲਵਾਈ ਸੀ ਆਪਦੇ ਘਰੇ।
ਠੀਕ। ਅੱਛਾ ਜੀ।
ਸਾਡੇ ਤਾਂ ਲੱਗੀ ਅਸੀਂ
ਉਦੋਂ ਪਿੰਡ 'ਚ ਪਤਾ ਹੁੰਦਾ ਸੀ ਇਹਦੇ ਬਾਰੇ ਕਿ ਕੁਛ ਨਹੀਂ ਪਤਾ ਸੀ?
ਨਾ ਨਾ, ਕੋਈ ਪਤਾ ਨਹੀਂ ਸੀਗਾ ਇਹਦੇ ਬਾਰੇ। ਉਦੋਂ ਤਾਂ ਇੰਨਾ ਸੀਗਾ ਵੀ ਲਾਈਟਾਂ, ਸਾਡੇ ਲਾਈਟਾਂ ਜਗ ਪਈਆਂ, ਚਾਨਣ ਕਿੰਨਾ ਹੋ ਗਿਆ। ਉਦੋਂ ਪੱਖੇ ਪੁੱਖੇ ਵੀ ਹੈ ਨਹੀਂ ਸੀ।
ਅੱਛਾ ਜੀ।
ਫਿਰ ਬਾਅਦ ਸਾਰਾ ਸਿਸਟਮ ਆਪਣਾ ਹੁਣ ਤਿਆਰ ਹੋਇਆ ਮਗਰੋਂ ਬਿਜਲੀ ਬਾਅਦ 'ਚ ਹੋਇਆ।
ਬਾਅਦ 'ਚ ਆਏ। ਤੇ ਟੈਲੀਫੋਨ ਜਿਹੜੇ ਤਾਰ ਵਾਲੇ ਸੀਗੇ ਪਹਿਲਾਂ?
ਉਹ ਪਹਿਲਾਂ ਉਹ ਆਏ ਆਖਦੇ ਸੀ, ਪਹਿਲਾਂ ਜਿਹੜੇ ਤਾਰ ਵਾਲੇ ਟੈਲੀਫੋਨ ਹੁੰਦੇ ਸੀ, ਉਹਨੂੰ ਐਂ ਆਖਦੇ ਸੀ ਤਾਰ ਪਾ ਕੇ ਆਉਂਦੇ ਹਾਂ ਅਸੀਂ, ਵੀ ਜਿਵੇਂ ਆਪਾਂ ਆਖਦੇ ਨੇ ਕਿਸੇ ਦੇ ਘਰ ਫੋਨ ਕਰਿਆ ਅੱਗੇ, ਤੇ ਉਦੋਂ ਉਹ ਆਖਦੇ ਨੇ ਅਸੀਂ ਤਾਰ ਪਾ ਕੇ ਆਏ ਫਲਾਣੇ।
ਹਾਂਜੀ। ਠੀਕ। ਹਾਂਜੀ। ਇਹ ਜਿਹੜਾ ਆਪਾਂ ਫੋਨ ਕਰਨਾ ਸੀ ਕਿਸੇ ਨੂੰ, ਜਿਹੜੀ ਤਾਰ ਵਾਲੇ ਟੈਲੀਫੋਨ ਲੱਗੇ ਸੀ ਪਹਿਲਾਂ, ਤੇ ਉਹਨੂੰ ਕਹਿੰਦੇ ਸੀ ਵੀ ਤਾਰ ਪਾ ਕੇ ਆਉਣੇ, ਜਿਵੇਂ ਚਿੱਠੀ ਪਹਿਲਾਂ ਪਾਉਂਦੇ ਹੁੰਦੇ ਸੀ।
ਹਾਂ ਹਾਂ, ਤਾਰ ਵਾਲੇ ਫੋਨ ਲੱਗੇ, ਤਾਰ ਪਾ ਕੇ ਪਹਿਲਾਂ ਤਾਰ ਪਾ ਕੇ ਆਉਂਦੇ, ਪਹਿਲਾਂ ਚਿੱਠੀ ਪਾਉਂਦੇ ਵੀ ਨਾ ਕੋਈ ਸੁਰ ਜਵਾਬ ਆਉਂਦਾ, ਫਿਰ ਤਾਰ ਪਾਉਂਦੇ।
ਹਾਂਜੀ ਹਾਂਜੀ। ਅੱਛਾ ਜੀ।
ਤੇ ਉਹ ਪੁਰਾਣੇ ਜ਼ਮਾਨੇ 'ਚ ਇੱਥੇ ਕਿਹੜਾ ਹੁਣ ਤਾਂ ਘਰ ਘਰ ਜਿੰਨੀਆਂ ਮਰਜ਼ੀ ਕਰ ਲਾ ਗੱਲਾਂ।
ਚਿੱਠੀ ਦਾ ਤੇ ਤਾਰ ਦਾ ਫਰਕ ਆ ਦੋਵਾਂ ਦਾ?
ਚਿੱਠੀ ਤਾਂ ਫਿਰ ਲਿਖ ਕੇ ਡਾਕ 'ਚ ਪਾਉਣੀ ਪੈਂਦੀ ਸੀ।
ਹਾਂਜੀ।
ਤੇ ਆਹ ਤਾਰ ਜਿਹੜੇ ਜਿੱਥੇ ਹੁੰਦੇ ਸੀ ਲੱਗਿਆ ਵੀ ਟੈਲੀਫੋਨ ਲੱਗੇ ਹੁੰਦੇ ਸੀ, ਉੱਥੋਂ ਤਾਰ ਪਾ ਕੇ ਉਹਨਾਂ 'ਤੇ ਗੱਲ
ਅੱਛਾ, ਇਹ ਟੈਲੀਫੋਨ ਕਰਨ ਨੂੰ ਤਾਰ ਕਹਿੰਦੇ ਸੀ ਪਰ ਪਹਿਲਾਂ।
ਤਾਰ ਕਹਿੰਦੇ ਸੀਗੇ। ਹਾਂ, ਤਾਰ ਆਖਦੇ ਸੀਗੇ ਜੇ ਤਾਰ ਪਾ ਕੇ ਆਏ ਹਾਂ ਅਸੀਂ ਫਲਾਨੇ ਥਾਂ।
ਠੀਕ ਹੈ ਜੀ।
ਵੀ ਜੇ ਕਿਸੇ ਨੂੰ ਸੱਦਣਾ ਬਾਹਰੋਂ, ਕੋਈ ਫੌਜੀ ਹੁੰਦਾ, ਕੋਈ ਕੰਮ 'ਤੇ ਲੱਗਿਆ ਹੁੰਦਾ, ਕੋਈ ਅਫਸਰ ਥਾਣੇਦਾਰ ਕੋਈ ਉਹ ਜਿਹੇ ਹੁੰਦੇ, ਉਹਨਾਂ ਨੂੰ ਨਾ ਤਾਰ ਟੈਲੀਫੋਨ ਤੋਂ ਫੋਨ ਕਰਦੇ।
ਠੀਕ। ਸੋ ਪਹਿਲਾਂ ਵਾਲੀਆਂ ਨੂੰਹਾਂ ਬਾਰੇ ਵੀ ਬੇਬੇ ਤੋਂ ਆਪਾਂ ਪੁੱਛਿਆ ਤੇ ਪੁਰਾਣੇ ਜ਼ਮਾਨੇ ਬਾਰੇ ਵੀ ਆਪਾਂ ਫਸਲਾਂ ਬਾਰੇ ਵੀ ਪੁੱਛਿਆ ਤੇ ਸਾਰਾ ਕੁਝ ਆਪਾਂ ਬੇਬੇ ਤੋਂ ਪੁੱਛਿਆ ਵੀ ਇਹਨਾਂ ਦੇ ਵਾਲ ਵੀ ਤੁਹਾਨੂੰ ਦੱਸਿਆ ਵੀ ਹਜੇ ਤੱਕ ਕਾਲੇ ਆ।
ਹਾਂ।
ਸੋ ਜਿਵੇਂ ਜਿਵੇਂ ਆਪਣਾ ਲਾ ਲਓ ਵੀ ਆਪਣਾ ਤਰੱਕੀ ਵੱਧਦੀ ਆ, ਉਵੇਂ ਉਵੇਂ ਆਪਣੀ ਸਿਹਤ ਨੂੰ ਤੇ ਆਪਣੇ ਵਾਤਾਵਰਨ ਨੂੰ ਨੁਕਸਾਨ ਹੈ, ਜਿਹੜਾ ਕਿ ਬਹੁਤ ਜ਼ਿਆਦਾ ਨੁਕਸਾਨ ਆ। ਜਿਵੇਂ ਆਪਾਂ ਹੁਣ ਅੱਜ ਸ਼ੈਂਪੂ ਵਰਤਦੇ ਆ, ਉਹਨਾਂ ਦੇ ਵਿੱਚ ਕੈਮੀਕਲ ਆ ਗਏ। ਜਿੰਨੇ ਜ਼ਿਆਦਾ ਆਪਾਂ ਸ਼ੈਂਪੂ ਵਰਤਦੇ ਆ, ਉਨੀ ਛੇਤੀ ਆਪਣੇ ਵਾਲ ਚਿੱਟੇ ਹੁੰਦੇ ਆ। ਸੋ ਬੇਬੇ ਜੀ ਨੇ ਸਰ੍ਹੋਂ ਦਾ ਤੇਲ ਲਾਇਆ ਤੇ ਘਰ ਦਾ ਕੱਢਿਆ ਹੋਇਆ ਤੇਲ ਹੁੰਦਾ ਸੀ ਪਹਿਲਾਂ, ਆਪਦੀ ਸਰ੍ਹੋਂ ਹੁੰਦੀ ਸੀ, ਜਿੰਨਾ ਸਮਾਨ ਹੁੰਦਾ ਸੀ ਘਰੇ ਵਰਤਦੇ ਸੀ। ਲਾਲ ਮਿਰਚ ਲਾ ਲਓ ਵੀ ਸੁਕਾ ਕੇ ਮਿਰਚਾਂ ਰਗੜਦੇ, ਜਿੰਨੀ ਸਬਜ਼ੀ ਹੈ ਸਾਰੀ ਆਪਣੀ ਆਪਦੀ, ਦੁੱਧ ਵਾਧ ਆਪਣਾ ਆਪਦਾ, ਤੇ ਉਦੋਂ ਬਿਮਾਰੀਆਂ ਤੋਂ ਵੀ ਆਪਾਂ ਮੁਕਤ ਹੁੰਦੇ ਸੀਗੇ। ਤੇ ਅੱਜ ਕੱਲ੍ਹ ਆਪਣੇ ਕੋਲੇ ਸਾਰਾ ਕੁਝ ਮੁੱਲ ਦਾ, ਆਪਾਂ ਪਸ਼ੂ ਘਰੇ ਰੱਖਣ ਨੂੰ ਤਿਆਰ ਨਹੀਂ। ਸੋ ਜਿਹੜੀਆਂ ਅੱਜ ਕੱਲ੍ਹ ਦੀਆਂ ਨੂੰਹਾਂ ਕਹਿ ਦਿੰਦੇ ਆ, ਨਵੀਂ ਜਨਰੇਸ਼ਨ ਆ ਗਈ ਜਿਹੜੀ, ਉਹ ਗੋਹਾ ਸਿੱਟਣ ਨੂੰ ਪਸ਼ੂਆਂ ਦਾ ਤਿਆਰ ਨਹੀਂ, ਤੇ ਆਪਾਂ ਸ਼ੁੱਧ ਦੁੱਧ ਕਿੱਥੋਂ ਪੀ ਲਾਂਗੇ? ਸੋ ਇਹ ਵੀਡੀਓ ਇਸੇ ਵਾਸਤੇ ਬਣਾਈ ਸੀ ਅਸੀਂ, ਪੁਰਾਣੇ ਟਾਈਮ ਦਾ ਤੇ ਅੱਜ ਦੇ ਟਾਈਮ ਦਾ ਆਪਾਂ ਨੂੰ ਪਤਾ ਲੱਗੇ। ਸੋ ਆਪਾਂ ਪੁਰਾਣੀਆਂ ਚੀਜ਼ਾਂ ਨਾਲ ਜੁੜੀਏ, ਆਪਦੇ ਘਰੇ ਪਸ਼ੂ ਰੱਖੀਏ, ਆਪਦੇ ਘਰੇ ਸਬਜ਼ੀ ਲਾਈਏ, ਤਾਂ ਆਪਣਾ ਜਿਹੜਾ ਸਿਹਤ ਦੇ ਵਿੱਚ ਤੇ ਆਪਣੇ ਵਾਤਾਵਰਨ ਨੂੰ ਆਪਾਂ ਬਚਾ ਲਈਏ, ਵੀ ਸਿਹਤ 'ਚ ਵੀ ਫਰਕ ਆਊਗਾ ਤੇ ਵਾਤਾਵਰਨ ਵੀ ਆਪਾਂ ਆਪਦਾ ਸਾਫ਼ ਸੁਥਰਾ ਰੱਖਾਂਗੇ। ਕਿਉਂਕਿ ਪਹਿਲਾਂ ਦਰਖਤ ਬਹੁਤ ਹੁੰਦੇ ਸੀ, ਗਰਮੀ ਨਹੀਂ ਲੱਗਦੀ ਸੀ, ਪੱਖੇ ਕੂਲਰ ਨਹੀਂ ਹੁੰਦੇ ਸੀ। ਅੱਜ ਕੱਲ੍ਹ ਜਿੰਨੀ ਆਪਣੀ ਲਾ ਲਓ ਵੀ ਤਰੱਕੀ ਵੱਧਦੀ ਆ, ਉਨੀ ਆਪਣੀ ਜਾਨ ਨੂੰ ਲਾ ਲਓ ਆਪਣੀ ਸਿਹਤ ਨੂੰ ਬਹੁਤ ਜ਼ਿਆਦਾ ਨੁਕਸਾਨ ਹੈ। ਸੋ ਸ਼ੈਂਪੂਆਂ ਦਾ ਵੀ ਤੁਸੀਂ ਦੇਖ ਲਿਆ ਵੀ ਕੀ ਅਸਰ ਪੈਂਦਾ ਆਪਣੇ ਤੇ, ਤੇ ਜਿਹੜੇ ਏਸੀ ਵਧੇ ਆ ਜਾਂ ਆਪਾਂ ਦਰਖਤ ਪੱਟ ਦਿੰਦੇ ਆ ਫਸਲ ਦੇ ਵਿੱਚੋਂ ਫਸਲਾਂ ਵਧਾਉਣ ਵਾਸਤੇ, ਵੀ ਦਰਖਤਾਂ ਕਰਕੇ ਆਪਣਾ ਝਾੜ ਘਟ ਗਿਆ, ਕਿਉਂਕਿ ਛਾਂ ਜਿੱਥੇ ਹੁੰਦੀ ਉੱਥੇ ਝੋਨਾ ਜਾਂ ਕਣਕ ਘੱਟ ਹੁੰਦੀ ਹੈ। ਸੋ ਆਪਾਂ ਦਰਖਤ ਨਾ ਪੱਟੀਏ, ਵੱਧ ਤੋਂ ਵੱਧ ਦਰਖਤ ਲਾਈਏ, ਵਾਤਾਵਰਨ ਸਾਂਭੀਏ। ਸੋ ਇੰਨੀ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ, ਅੱਗੇ ਅਸੀਂ ਨਵੀਆਂ ਤੋਂ ਨਵੀਆਂ ਵੀਡੀਓ ਲੈ ਕੇ ਆਉਂਦੇ ਰਵਾਂਗੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰਨਾ।